ਕੋਈ ਨਾ ਕੋਈ ਹੋਮਵਰਕ ਕੀਤਾ ਹੀ ਹੋਏਗਾ। ਇਹਨਾਂ ਦੇ ਹੋਮਵਰਕ ਦੇ ਮੁਤਾਬਕ ਪਹਿਲੇ ਫੈਸਲਾ ਆ ਲੈਣ ਦਿਓ, ਕਿਉਂਕਿ ਸਾਡੇ ਨਾਲ, ਆਪੋਜੀਸ਼ਨ ਪਾਰਟੀਆਂ ਨਾਲ ਤੇ ਮੇਨ ਆਪੋਜੀਸ਼ਨ ਨਾਲ ਕੋਈ ਕਿਸੇ ਕਿਸਮ ਦੀ ਸਲਾਹ ਸਰਕਾਰ ਨੇ ਨਹੀਂ ਕੀਤੀ।
थोड़ा माइक नीचे करना।
ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਨੂੰ ਲੈ ਕੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਤਰੇਹਠ ਸਾਲ ਬਾਅਦ ਪਹਿਲੀ ਵਾਰੀ ਚੰਡੀਗੜ੍ਹ ਤੋਂ ਬਾਹਰ ਅਨੰਦਪੁਰ ਸਾਹਿਬ ਦੇ ਵਿੱਚ ਇਹ ਵਿਧਾਨ ਸਭਾ ਸੈਸ਼ਨ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਸੱਤਾ ਧਿਰ ਦੇ ਨਾਲ ਵਿਰੋਧੀ ਧਿਰ ਨੇ ਵੀ ਵੱਧ ਚੜ੍ਹ ਕੇ ਹਿੱਸਾ ਲਿਆ ਹੈ। ਜਿਸ ਤਰ੍ਹਾਂ ਉਹ ਚੰਡੀਗੜ੍ਹ ਵਿਧਾਨ ਸਭਾ ਦੇ ਵਿੱਚ ਪਹੁੰਚਦੇ ਨੇ, ਉੱਥੇ ਪ੍ਰਤਾਪ ਬਾਜਵਾ ਦੇ ਵੱਲੋਂ ਕੁਝ ਬਿਆਨ ਇਸ ਮੌਕੇ ਤੇ ਦਿੱਤਾ ਗਿਆ।
ਸਾਰਿਆਂ ਨਾਲੋਂ ਵੱਡੀ ਗੱਲ, ਸਾਢੇ ਤਿੰਨ ਸੌ ਸਾਲਾ ਨੌਵੀਂ ਪਾਤਸ਼ਾਹੀ ਦਾ ਸ਼ਹੀਦੀ ਦਾ ਮੌਕਾ ਹੈ। ਅਸੀਂ ਉਹਨਾਂ ਦੀ ਅਨਪੈਰਲਲਡ ਸ਼ਹਾਦਤ ਜਿਹੜੀ ਹੈ, ਉਹਨੂੰ ਨਮਸਕਾਰ ਕਰਨ ਵਾਸਤੇ ਸਮੁੱਚੀ ਮੇਰੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ, ਮੇਰੇ ਐਮਐਲਏ ਸਾਥੀ ਇੱਥੇ ਅੱਜ ਪਹੁੰਚੇ ਨੇ। ਗਵਰਨਮੈਂਟ ਨੇ ਇੱਥੇ ਇੱਕ ਦਿਨ ਦਾ ਸੈਸ਼ਨ ਬੁਲਾਇਆ। ਉਸ ਇੱਕ ਦਿਨ ਦੇ ਸੈਸ਼ਨ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ। ਮੈਨੂੰ ਆਸਾਂ ਤੇ ਉਮੀਦਾਂ ਨੇ ਕਿ ਇਸ ਅਨਪੈਰਲਲਡ ਜਿਹੜੀ ਕੁਰਬਾਨੀ ਹੈ ਤੇ ਜਿਹੜਾ ਗੁਰੂਆਂ ਪੀਰਾਂ ਦਾ, ਪੈਗੰਬਰਾਂ ਦਾ, ਸੂਰਬੀਰਾਂ ਦੀ ਜਿਹੜੀ ਇਹ ਮਹਾਨ ਧਰਤੀ ਹੈ, ਇਹਨੂੰ ਮੱਦੇਨਜ਼ਰ ਰੱਖਦੇ ਹੋਏ ਗਵਰਨਮੈਂਟ ਕੋਈ ਨਾ ਕੋਈ ਵੱਡਾ ਫੈਸਲਾ ਇੱਥੇ ਅੱਜ ਸੁਣਾਏਗੀ। ਅਸੀਂ ਉਸ ਫੈਸਲੇ ਦੀ ਇੰਤਜ਼ਾਰ 'ਚ ਰਵਾਂਗੇ ਤੇ ਜਿਹੜਾ ਵੀ ਵੱਡਾ ਫੈਸਲਾ ਹੋਏਗਾ, ਉਹਦੀ ਅਸੀਂ ਸਪੋਰਟ।
ਕਿਹੋ ਜਿਹੇ ਵੱਡੇ ਫੈਸਲੇ ਦਾ ਦੀ ਉਮੀਦ
ਕੀ ਐਕਸਪੈਕਟ ਕਰ ਰਹੇ ਹੋ ਜੀ?
ਦੇਖੋ, they must have done some homework.
Sir, ਕੈਮਰੇ ਕੈਮਰੇ
ਇਹਨਾਂ ਨੇ ਕੋਈ ਨਾ ਕੋਈ ਹੋਮਵਰਕ ਕੀਤਾ ਹੀ ਹੋਏਗਾ। ਇਹਨਾਂ ਦੇ ਹੋਮਵਰਕ ਦੇ ਮੁਤਾਬਕ ਪਹਿਲੇ ਫੈਸਲਾ ਆ ਲੈਣ ਦਿਓ, ਕਿਉਂਕਿ ਸਾਡੇ ਨਾਲ, ਆਪੋਜੀਸ਼ਨ ਪਾਰਟੀਆਂ ਨਾਲ ਤੇ ਮੇਨ ਆਪੋਜੀਸ਼ਨ ਨਾਲ ਕੋਈ ਕਿਸੇ ਕਿਸਮ ਦੀ ਸਲਾਹ ਸਰਕਾਰ ਨੇ ਨਹੀਂ ਕੀਤੀ।
थोड़ा माइक नीचे करना।
ਬਟ ਅਸੀਂ ਆਪਣੀ ਨੈਤਿਕ ਜ਼ਿੰਮੇਵਾਰੀ, ਇੱਕ ਡੈਮੋਕ੍ਰੈਟਿਕ ਜ਼ਿੰਮੇਵਾਰੀ ਸਮਝਦੇ ਹੋਏ ਅਸੀਂ ਇੱਥੇ ਇੱਥੇ ਪਹੁੰਚੇ ਹਾਂ ਸਰਕਾਰ ਦੀ ਇਨਵੀਟੇਸ਼ਨ ਤੇ। ਤੇ ਮੈਨੂੰ ਆਸ ਹੈ ਕਿ ਜੇ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਤੇ ਅਨਪੈਰਲਲਡ ਇਹ ਸ਼ਹਾਦਤ ਹੋਈ ਹੈ, ਜਿਹੜਾ ਉਹਨਾਂ ਦਾ ਇੱਕ ਫਲਸਫਾ ਹੈ ਕਿ ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ, ਉਸ ਫਲਸਫੇ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਸਮਝਦੇ ਹਾਂ ਕਿ ਕੋਈ ਬਹੁਤ ਵੱਡਾ ਕੋਈ ਫੈਸਲਾ ਸੁਣਾਇਆ ਜਾਏਗਾ, ਜਿਹਦਾ ਸੰਦੇਸ਼ ਜਿਹੜਾ ਨੌਵੀਂ ਦਸਵੀਂ ਪਾਤਸ਼ਾਹੀ ਦਾ ਤੇ ਪਹਿਲੇ ਤੋਂ ਲੈ ਕੇ ਦਸਵੀਂ ਪਾਤਸ਼ਾਹੀਆਂ ਦਾ ਜਿਹੜਾ ਇੱਕ ਮੈਸੇਜ ਹੈ, ਉਹ ਦੁਨੀਆ ਭਰ 'ਚ ਜਾਣਾ ਚਾਹੀਦਾ। ਸੋ ਉਸੇ ਮਤਾ ਮੈਸੇਜ ਪਹੁੰਚਾਉਣ ਵਾਸਤੇ ਸਾਨੂੰ ਕੋਈ ਨਾ ਕੋਈ ਮੀਡੀਅਮ ਚਾਹੀਦਾ। ਉਹ ਮੀਡੀਅਮ ਕਿਹੜਾ ਪੇਸ਼ ਕਰਨਗੇ, ਜਦੋਂ ਇਹ ਕਰਨਗੇ, ਉਸ ਤੋਂ ਬਾਅਦ ਮੈਂ ਹੁਣ ਬਾਹਰ ਨਿਕਲਣਾ ਹੀ ਹੈ। ਪੰਜ ਵਜੇ ਬਿਹਤਰ ਟਾਈਮ ਹੋਏਗਾ ਸੋ that ਮੈਂ ਆਪਣਾ ਇਹਦੇ ਬਾਰੇ ਤੁਹਾਨੂੰ ਆਪਣੇ ਵਿਊਜ਼ ਚੰਗੀ ਤਰ੍ਹਾਂ ਰੱਖ ਸਕਾਂ, ਕਿਉਂਕਿ ਸਾਨੂੰ ਸਾਡੇ ਨਾਲ ਏਜੰਡਾ ਡਿਸਕਸ ਹੋਇਆ ਨਹੀਂ। ਹੋ ਜਾਏ ਇੱਕ ਵਾਰ ਤੇ ਫਿਰ ਆ ਕੇ ਬਾਅਦ ਚ ਅਸੀਂ।
ਬਾਜਵਾ ਸਾਹਿਬ, ਕਿਹਾ ਜਾ ਰਿਹਾ ਕਿ ਪਵਿੱਤਰ ਸ਼ਹਿਰ ਬਣਾਇਆ ਜਾਏਗਾ ਅਨੰਦਪੁਰ ਸਾਹਿਬ ਨੂੰ ਤੇ ਅ, ਅੰਮ੍ਰਿਤਸਰ ਸਾਹਿਬ।
ਛੋਟੇ ਵੀਰ, ਮੇਰੀ ਬੇਨਤੀ ਇੰਨੀ ਹੈ, ਜਿੰਨਾ ਚਿਰ ਅੰਦਰ ਕੋਈ ਅਨਾਉਂਸਮੈਂਟ ਨਹੀਂ ਹੁੰਦੀ, ਮੈਂ ਕਿਹੜੀ ਗੱਲ ਇੱਥੇ ਤੁਹਾਡੇ ਨਾਲ ਕਰਾਂ? ਪੰਜ ਵਜੇ ਆਵਾਂਗੇ, ਚਾਰ ਵਜੇ ਆਵਾਂਗੇ, ਸੈਸ਼ਨ ਖਤਮ ਹੋਏਗਾ, ਬਕਾਇਦਾ ਤੌਰ ਸਰਕਾਰ ਜੋ ਕਰਦੀ ਉਹਦੇ ਤੇ ਟਿੱਪਣੀ ਮੈਂ ਬਾਅਦ ਚ ਹੀ ਕਰ ਸਕਦਾ।